ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਅਸੀਂ ਯਾਦ ਕਰ ਰਹੇ ਹਾਂ ਸੰਤ ਸਟੀਫਨ ਨੂੰ, ਜੋ ਪਹਿਲਾ ਮਸੀਹ ਸ਼ਹੀਦ ਸੀ। ਉਸ ਦਾ ਜੀਵਨ ਸਾਨੂੰ ਵਿਖਾਉਂਦਾ ਹੈ ਸੱਚਾਈ, ਵਿਸ਼ਵਾਸ ਕਦੇ ਡਰਦੇ ਨਹੀਂ, ਭਾਵੇਂ ਸਾਰੀ ਦੁਨੀਆ ਵਿਰੋਧ ਕਰੇ। ਸਟੀਫਨ ਯਿਸੂ ਦੇ ਪਹਿਲੇ ਚੇਲਿਆਂ ਵਿੱਚੋਂ ਇੱਕ ਸੀ। ਉਹ ਵਿਦਵਾਨ, ਨਿਮਰਤਾ ਅਤੇ ਪਿਆਰ ਨਾਲ ਭਰਪੂਰ ਮਨੁੱਖ ਸੀ। ਬਾਈਬਲ ਕਹਿੰਦੀ ਹੈ ਕਿ ਉਹ ਵਿਸ਼ਵਾਸ ਅਤੇ ਪਵਿੱਤਰ ਆਤਮਾ ਨਾਲ ਭਰਿਆ ਹੋਇਆ ਸੀ। ਉਹ ਗਰੀਬਾਂ ਦੀ ਸੇਵਾ ਕਰਦਾ, ਬਿਮਾਰਾਂ ਲਈ ਪ੍ਰਾਰਥਨਾ ਕਰਦਾ ਅਤੇ ਲੋਕਾਂ ਨੂੰ ਯਿਸੂ ਮਸੀਹ ਦਾ ਸੁਨੇਹਾ ਸੁਣਾਉਂਦਾ ਸੀ। ਪਰ ਜਿਵੇਂ ਅਕਸਰ ਹੁੰਦਾ ਹੈ, ਸੱਚਾਈ ਨੂੰ ਹਮੇਸ਼ਾ ਸਾਰੇ ਵਿਰੋਧ ਮੰਨਦੇ ਹੈ। ਕਈ ਲੋਕ ਉਸ ਦੀਆਂ ਗੱਲਾਂ ਨਾਲ ਜਲ ਗਏ ਅਤੇ ਉਸ ਨੂੰ ਝੂਠੇ ਵਿਰੋਧ ਲਾ ਕੇ ਅਦਾਲਤ ਵਿੱਚ ਲੈ ਆਏ ਸਨ। ਪਰ ਸਟੀਫਨ ਡਰਿਆ ਨਾ, ਉਹ ਸ਼ਾਂਤ ਰਿਹਾ ਹੈ ਅਤੇ ਉਹ ਸਾਰਿਆਂ ਨੂੰ ਕਹਿੰਦਾ ਹੈ, ਮੈਂ ਆਪਣੇ ਪ੍ਰਭੂ ਯੀਸ਼ੂ ਨੂੰ ਆਕਾਸ਼ ਵਿੱਚ ਖੜਾ ਵੇਖ ਰਿਹਾ ਹਾਂ। ਜਦੋਂ ਉਸ ਉੱਪਰ ਪੱਥਰ ਮਾਰੇ ਗਏ, ਉਸ ਨੇ ਗੁੱਸਾ ਨਾ ਕੀਤਾ ਅਤੇ ਉਸਦੇ ਹੱਥ ਆਕਾਸ਼ ਵੱਲ ਉਠਾਏ ਹੋਏ ਸਨ ਅਤੇ ਉਸ ਨੇ ਕਿਹਾ, ਪ੍ਰਭੂ, ਇਹਨਾਂ ਨੂੰ ਮਾਫ ਕਰ, ਕਿਉਂਕਿ ਇਹ ਜਾਣਦੇ ਨਹੀਂ ਇਹ ਕੀ ਕਰ ਰਹੇ ਹਨ। ਇਹ ਸ਼ਬਦ ਸਾਨੂੰ ਯੀਸ਼ੂ ਦੇ ਸਲੀਬ ਉੱਤੇ ਚੜ੍ਹਦੇ ਸ਼ਬਦ ਯਾਦ ਦਿਵਾਉਂਦੇ ਹਨ, ਪਿਤਾ, ਇਹਨਾਂ ਨੂੰ ਮਾਫ ਕਰ। ਮੇਰੇ ਦੋਸਤੋ, ਸੰਤ ਸਟੀਫਨ ਸਾਨੂੰ ਸਿਖਾਉਂਦਾ ਹੈ ਕਿ ਅਸਲੀ ਤਾਕਤ ਮਾਫੀ ਵਿੱਚ ਹੈ, ਨਾ ਕਿ ਬਦਲੇ ਵਿੱਚ। ਉਸ ਦਾ ਵਿਸ਼ਵਾਸ ਪੱਥਰਾਂ ਨਾਲ ਨਹੀਂ ਮਰਿਆ, ਸਗੋਂ ਹੋਰ ਵੀ ਚੇਲਿਆਂ ਦੇ ਦਿਲਾਂ ਵਿੱਚ ਮਜ਼ਬੂਤੀ ਹੋ ਗਈ। ਉਸ ਦਾ ਜੀਵਨ ਸਾਨੂੰ ਬੁਲਾਉਂਦਾ ਹੈ, ਜਦੋਂ ਅਸੀਂ ਕਿਸੇ ਦੂਸਰੇ ਨੂੰ ਸੰਤਵਨਾ ਦਿੰਦੇ ਹਾਂ, ਜਦੋਂ ਅਸੀਂ ਕਿਸੇ ਦੂਸਰੇ ਨੂੰ ਪਿਆਰ ਕਰਦੇ ਹਾਂ, ਜਦੋਂ ਅਸੀਂ ਕਿਸੇ ਦੂਸਰੇ ਨੂੰ ਦੁੱਖ ਪਹੁੰਚਾਉਂਦੇ ਹਾਂ, ਤਦ ਅਸੀਂ ਵੀ ਸਟੀਫਨ ਵਾਂਗ ਸ਼ਹੀਦੀਆਂ ਦੇ ਰਾਹਾਂ 'ਤੇ ਚੱਲ ਰਹਿ ਜਾਂਦੇ ਹਾਂ। ਆਓ ਅੱਜ ਅਸੀਂ ਸੰਤ ਸੰਤ ਤੇ ਪ੍ਰੇਰਨਾ ਲਈ ਪ੍ਰਾਰਥਨਾ ਕਰੀਏ। ਇਹ ਸੰਤ ਸਟੀਫਨ ਸਾਨੂੰ ਸਿਖਾ ਕਿ ਅਸੀਂ ਵੀ ਵਿਸ਼ਵਾਸ ਵਿੱਚ ਉੱਡੀਏ ਰਹੀਏ, ਦੁੱਖਾਂ ਵਿੱਚ ਧੀਰਜ ਧਾਰੀਏ ਅਤੇ ਦੁਸ਼ਮਣਾਂ ਲਈ ਪ੍ਰਾਰਥਨਾ ਕਰੀਏ। ਆਮੀਨ। ਧੰਨਵਾਦ।